ਫੇਰ ਬੇਨਤੀ ਕਰਦਾ, ਹੋਲਾ ਮਹੱਲਾ ਆ ਰਿਹਾ ਹੈ। ਅੱਜ ਮੈਂ ਵੇਖ ਰਿਹਾ ਸੀਗਾ, ਸੰਗਤ ਜਾਣ ਲੱਗ ਪਈ ਹੈ ਟਰੈਕਟਰਾਂ ਤੇ ਮੇਰੇ ਵੀਰੋ, ਆਪੋ ਆਪਣੇ ਵਹੀਕਲਾਂ ਤੇ, ਔਰ ਸਾਰਿਆਂ ਨੇ ਜਾਣਾ, ਮੋਟਰਸਾਈਕਲਾਂ ਤੇ ਵੀ ਨੌਜਵਾਨੀ ਨੇ ਜਾਣਾ ਹੈ। ਪਰ ਇੱਕ ਬੇਨਤੀ ਕਰਦੇ ਆ ਤੁਹਾਡੇ ਅੱਗੇ, ਸਾਰਿਆਂ ਅੱਗੇ ਸਤਿਕਾਰ ਸਹਿਤ ਇਸ ਮੱਲੋਕੇ ਦੀ ਧਰਤੀ ਤੋਂ ਖੜ ਕੇ ਵੀ ਜਿਹੜੇ ਮੇਰੇ ਭਰਾ ਸਲੈਂਸਰ ਲਾ ਕੇ ਮੋਟਰਸਾਈਕਲਾਂ ਤੇ ਉੱਥੇ ਜਾਂਦੇ ਆ, ਰੇਸਾਂ ਦਿੰਦੇ ਆ, ਉਹਦੇ ਨਾਲ ਮੇਰੇ ਵੀਰੋ ਜਿਹੜੇ ਲੋਕ ਡਿਸਟਰਬ ਹੁੰਦੇ ਆ, ਲੋਕਾਂ ਦੀ ਜਿਵੇਂ ਕਹਿੰਦੇ ਨੇ ਵੀ ਜਿਹੜੀ ਇੱਕ ਸ਼ਰਧਾ ਹੁੰਦੀ ਹੈ ਨਾ, ਉਹ ਚੀਜ਼ ਦੇ ਵਿੱਚ ਮੇਰੇ ਵੀਰੋ ਅਸੀਂ ਭੰਗ ਪਾਉਨੇ ਆ ਔਰ ਉਹਦੇ ਵਿੱਚ ਵਿਘਨ ਪਾਉਨੇ ਆ। ਔਰ ਮੇਰੀ ਬੇਨਤੀ ਹੈ, ਸਤਿਕਾਰ ਹੈ ਸਾਰਿਆਂ ਦਾ, ਔਰ ਇਸ ਸਾਲ ਆਪਾਂ ਮਿਸਾਲ ਪੈਦਾ ਕਰੀਏ। ਅਨੰਦਪੁਰ ਸਾਹਿਬ ਦੇ ਵਿੱਚ ਜਾਣਾ ਹੈ ਤੇ ਜਾਣਾ ਵੀ ਨੀਵੇਂ ਹੋ ਕੇ ਹੈ, ਆਉਣਾ ਵੀ ਨੀਵੇਂ ਹੋ ਕੇ ਹੈ ਤੇ ਬਖਸ਼ਿਸ਼ਾਂ ਲੈ ਕੇ ਆਉਣੀਆਂ ਉਸ ਮਾਲਕ ਤੋਂ ਮੇਰੇ ਵੀਰੋ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਅਨੰਦਪੁਰ ਸਾਹਿਬ ਦੀ ਧਰਤੀ। ਤੂੰ ਵਸ ਤੂੰ ਵਸਦੀ ਰਹਿ ਅਨੰਦਪੁਰੀਏ, ਅਸੀਂ ਛੋੜ ਚੱਲੇ ਮੁੜ ਆਉਣਾ ਨਹੀਂ। ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੀਆਂ ਆਪ ਸਭ ਨੂੰ ਮੇਰੇ ਵੀਰੋ ਅੱਜ ਤੋਂ ਹੀ ਜਿਹੜੀਆਂ ਉਹ ਮੁਬਾਰਕਬਾਦ ਹੈ ਔਰ ਸੱਦਾ ਪੱਤਰ ਹੈ ਸਾਰਿਆਂ ਦੇ ਲਈ।